ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਉਹਨਾਂ ਦੀ ਪ੍ਰਧਾਨ ਮੰਤਰੀ ਵਾਲੀ ਕੁਰਸੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਹ ਨਿਜ਼ਮ ਹੈ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਦੇ ਵਿੱਚ ਵਿਧੀ ਵਿਧਾਨ ਹਨ। ਜੇਕਰ ਕੋਈ ਆਗੂ, ਚਾਹੇ ਉਹ ਮੰਤਰੀ ਹੈ, ਚਾਹੇ ਉਹ ਵਿਧਾਇਕ ਹੈ, ਚਾਹੇ ਉਹ ਪ੍ਰਧਾਨ ਹੈ, ਜਦੋਂ ਉਸ ਦੀ ਉਮਰ 75 ਸਾਲ ਪੂਰੀ ਹੋ ਜਾਂਦੀ ਹੈ, ਉਸ ਨੂੰ ਸਿਆਸਤ ਤੋਂ ਸੰਨਿਆਸ ਲੈਣਾ ਪੈਂਦਾ ਹੈ। ਕਾਫੀ ਲੰਮੇ ਸਮੇਂ ਤੋਂ ਕਨਸੋਆਂ ਚੱਲ ਰਹੀਆਂ ਸੀ ਨਰਿੰਦਰ ਮੋਦੀ ਹੋਣਾਂ ਨੂੰ ਲੈ ਕੇ ਕਿ ਭਾਈ ਭਾਰਤ ਦੇਸ਼ ਨੂੰ ਨਵਾਂ ਪ੍ਰਧਾਨ ਮੰਤਰੀ ਮਿਲੇਗਾ ਨਰਿੰਦਰ ਮੋਦੀ ਦੀ ਜਗ੍ਹਾ ਤੇ। ਨਰਿੰਦਰ ਮੋਦੀ ਲਗਾਤਾਰ ਟਾਰਗੇਟ ਹੋ ਰਹੇ ਨੇ, ਖਾਸ ਕਰਕੇ ਆਰਐਸਐਸ ਦੇ ਪ੍ਰਧਾਨ ਮੋਹਨ ਭਾਗਵਤ ਹੋਣਾਂ ਵੱਲੋਂ, ਕਿ ਜੇਕਰ ਐਲ ਕੇ ਅਡਵਾਨੀ ਨੂੰ ਅਸਤੀਫਾ ਧੱਕੇ ਨਾਲ ਦਵਾਇਆ ਜਾ ਸਕਦਾ ਹੈ, ਮਨੋਹਰ ਲਾਲ ਜੋਸ਼ੀ ਦੇ ਅਸਤੀਫੇ ਜੇ ਲਏ ਜਾ ਸਕਦੇ ਨੇ, ਜੇਕਰ ਉਹਨਾਂ ਨੂੰ ਸਿਆਸਤ ਤੋਂ ਰਿਟਾਇਰਮੈਂਟ ਕੀਤਾ ਜਾ ਸਕਦਾ ਹੈ, ਤਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਿਉਂ ਨਹੀਂ? ਜੇਕਰ ਨਰਿੰਦਰ ਮੋਦੀ ਆਪਣੀ ਕੁਰਸੀ ਨਹੀਂ ਛੱਡਦੇ, ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜੇ ਵੱਡੇ ਆਗੂ ਨੇ, ਉਹ ਵੀ ਰਾਜਨੀਤੀ ਤੋਂ ਅਸਤੀਫਾ ਨਹੀਂ ਦੇਣਗੇ, ਕਿਉਂਕਿ 75ਵਾਂ ਜਨਮ ਦਿਨ ਮਨਾ ਲਿਆ ਹੈ ਅੱਜ ਤੋਂ 5 ਦਿਨ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ। ਉਸ ਦਿਨ ਤੋਂ ਲਗਾਤਾਰ ਕਨਸੋਆਂ ਚੱਲ ਰਹੀਆਂ ਨੇ ਭਾਰਤੀ ਜਨਤਾ ਪਾਰਟੀ ਦੇ ਖੇਮੇ ਵਿੱਚ ਕਿ ਕਿਸੇ ਵੀ ਸਮੇਂ ਪ੍ਰਧਾਨ ਮੰਤਰੀ ਦੀ ਕੁਰਸੀ ਜਿਹੜੀ ਹੈ, ਉਹ ਕੁਰਸੀ ਹੋਰ ਕਿਸੇ ਨੂੰ ਦਿੱਤੀ ਜਾ ਸਕਦੀ ਹੈ, ਕਿਉਂਕਿ ਮੋਹਨ ਭਾਗਵਤ ਵਾਰ-ਵਾਰ ਬਿਆਨ ਦੇ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰਾਸ਼ਟਰ ਨੂੰ ਸੰਬੋਧਨ ਕਰਨਗੇ। ਦੇਸ਼ ਵਿੱਚ ਬੀਤੇ ਦਿਨ ਨਵੀਆਂ ਨਵੀਆਂ ਜੀਐਸਟੀ ਦਰਾਂ ਲਾਗੂ ਹੋਣ ਵਾਲੀਆਂ ਹਨ ਅਤੇ ਇਸ ਤੋਂ ਠੀਕ ਇੱਕ ਦਿਨ ਪਹਿਲਾਂ ਪ੍ਰਧਾਨ ਨਰਿੰਦਰ ਮੋਦੀ ਅੱਜ ਐਤਵਾਰ ਸ਼ਾਮ 5 ਵਜੇ ਰਾਸ਼ਟਰ ਨੂੰ ਸੰਬੋਧਨ ਕਰਨਗੇ ਅਤੇ ਇਹ ਜਾਣਕਾਰੀ ਪ੍ਰਧਾਨ ਮੰਤਰੀ ਦਫ਼ਤਰ ਪੀਐਮਓ ਦੁਆਰਾ ਦਿੱਤੀ ਗਈ। ਹਾਲਾਂਕਿ ਹਾਲੇ ਇਹ ਸਪਸ਼ਟ ਨਹੀਂ ਕੀਤਾ ਗਿਆ ਕਿ ਪ੍ਰਧਾਨ ਮੰਤਰੀ ਦਾ ਭਾਸ਼ਣ ਕਿਸ ਤਰ੍ਹਾਂ, ਕਿੱਥੇ ਕੇਂਦਰਿਤ ਹੋਵੇਗਾ। ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਇਸ ਸੰਬੋਧਨ ਵਿੱਚ ਕੁਝ ਵੱਡੇ ਆਰਥਿਕ ਐਲਾਨ ਕਰ ਸਕਦੇ ਹਨ, ਖਾਸ ਤੌਰ ਤੇ ਜੀਐਸਟੀ ਦਰਾਂ, ਅੰਤਰਰਾਸ਼ਟਰੀ ਵਪਾਰ ਅਤੇ ਵੀਜ਼ਾ ਨੀਤੀਆਂ ਵਿੱਚ ਬਦਲਾਅ ਬਾਰੇ। ਗੁਜਰਾਤ ਦੀਆਂ ਆਪਣੀਆਂ ਹਾਲੀਆ ਫੇਰੀ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਸਾਡਾ ਅਸਲ ਦੁਸ਼ਮਣ ਹੋਰ ਦੇਸ਼ ਨਹੀਂ, ਸਗੋਂ ਦੂਜਿਆਂ ਤੇ ਸਾਡੀ ਨਿਰਭਰਤਾ ਹੈ। ਇਸ ਬਿਆਨ ਨੂੰ ਦੇਖਦੇ ਹੋਏ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਅੱਜ ਉਹਨਾਂ ਦਾ ਅੱਜ ਸੰਬੋਧਨ ਆਤਮ ਨਿਰਭਰ ਭਾਰਤ ਵੱਲ ਇੱਕ ਕਦਮ ਨਾਲ ਸੰਬੰਧਿਤ ਹੋ ਸਕਦਾ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਅੱਜ ਹੋ ਸਕਦਾ ਹੈ ਕਿ ਸੰਬੋਧਨ ਕਰਨ ਕੁਝ ਸਵਾਲ ਪੁੱਛੇ ਜਾਣ ਕਿ ਭਈ ਤੁਸੀਂ 75 ਸਾਲ ਦੇ ਪੂਰੇ ਹੋ ਚੁੱਕੇ ਹੋ, 75ਵਾਂ ਜਨਮ ਦਿਨ ਤੁਸੀਂ ਮਨਾ ਲਿਆ ਹੈ ਤੇ ਤੁਸੀਂ ਆਪਣੇ ਅਹੁਦੇ ਤੋਂ ਅਸਤੀਫਾ ਕਿਉਂ ਨਹੀਂ ਦੇ ਰਹੇ? ਕਿਉਂਕਿ ਕਾਫੀ ਲੰਮੇ ਸਮੇਂ ਤੋਂ ਇਹ ਅੱਜ ਤੋਂ ਲਗਭਗ 3 ਮਹੀਨੇ ਪਹਿਲਾਂ ਕਨਸੋਹਾਂ ਚੱਲ ਪਈਆਂ ਸੀ ਭਾਰਤੀ ਜਨਤਾ ਪਾਰਟੀ ਦੇ ਖੇਮੇ ਵਿੱਚ ਕਿ ਭਾਈ ਇਹ ਸਮਾਂ ਆ ਗਿਆ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਬਦਲਣ ਦਾ। ਨਰਿੰਦਰ ਮੋਦੀ ਨੂੰ ਜੇਕਰ ਨਹੀਂ ਬਦਲਦੇ ਤਾਂ ਫਿਰ ਜਿੰਨੇ ਵੀ ਹੋਰ ਜਿਹੜੇ ਓਲਡ ਆਗੂ ਹੈਗੇ ਨੇ ਭਾਰਤੀ ਜਨਤਾ ਪਾਰਟੀ ਦੇ, ਉਹ ਵੀ ਆਪੋ ਆਪਣੇ ਅਹੁਦਿਆਂ ਤੋਂ ਅਸਤੀਫੇ ਨਹੀਂ ਦਿਆ ਕਰਨਗੇ ਜਦੋਂ ਉਹਨਾਂ ਦੀ ਉਮਰ 75 ਸਾਲ ਦੀ ਹੋ ਜਾਵੇਗੀ। ਧੰਨਵਾਦ।